ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Hassan Manak, ਦਾ ਲੈਜੈਂਡ, ਉਸਤਾਦ ਲੋਕ ਕਲੀਆਂ ਦੇ ਬਾਦਸ਼ਾਹ ਸ਼੍ਰੀ Kuldeep Manak ਸਾਹਿਬ। ਚਲੋ ਮੈਂ ਤਾਂ ਦੋਹਤਾ ਹਾਂ, ਮੈਂ ਮੰਨ ਲੈਣਾ ਵੀ ਮੈਂ ਰੋਬ ਨਾਲ ਕਹਿ ਸਕਦਾ ਵੀ ਮੈਂ ਮੇਰੇ ਨਾਨਾ ਜੀ ਸੀ, ਮੈਂ ਉਹਨਾਂ ਦਾ ਦੋਹਤਾ ਹਾਂ। ਪਰ ਜਿਹੜੇ ਲੋਕਾਂ ਨੇ ਉਹਨਾਂ ਦੀ ਕੱਲੀ ਕੱਲੀ ਚੀਜ਼ ਯਾਦ ਰੱਖੀ ਹੋਈ ਆ ਜਾਂ ਕੱਲੇ ਕੱਲੇ ਮੂਵਮੈਂਟ ਉਹਨਾਂ ਨੇ ਕੈਪਚਰ ਕੀਤੇ ਹੋਏ ਆ, ਫੋਕ, ਕਲਾਸੀਕਲ, ਆਲ ਇੰਸਟਰੂਮੈਂਟ ਬੰਦਾ ਪਲੇ ਕਰਦਾ, ਜਿਹਨੂੰ ਮੈਂ ਕਹਿੰਦਾ ਵੀ ਠੀਕ ਆ, ਕਲਾਕਾਰ ਸਾਰੇ ਬਹੁਤ ਪਿਆਰੇ ਮੇਰੇ ਭਰਾ, ਮੈਂ ਇੱਜ਼ਤ ਕਰਦਾ, ਪਰ ਯੂਕੇ ਦੇ ਵਿੱਚ ਜੇ ਕੋਈ ਡਾਇਮੰਡ ਆ ਪੰਜਾਬੀਆਂ ਲਈ,
ਸਾਰੇ ਵਧੀਆ।
ਕਿਆ ਬਾਤ, ਕਿਆ ਬਾਤ,
ਓਨਲੀ ਵਨ ਪਰਸਨ,
ਨਹੀਂ ਨਹੀਂ, ਇਹ ਤੇਰਾ ਪਿਆਰ ਹੈ ਹਸਨ ਜੀ।
Shinda ਸਾਹਿਬ। ਮੈਂ ਪੂਰਾ ਨਾਂ ਨਹੀਂ ਲੈਣਾ, ਮੇਰਾ ਓਡਾ ਕੱਦ ਨਹੀਂ ਅਹ ਜਨਾਬ, ਕਿਉਂਕਿ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਮੈਂ ਇਹਨਾਂ ਨੂੰ ਕਿੱਦਾਂ ਪ੍ਰੈਜੈਂਟੇਸ਼ਨ ਕਿੱਦਾਂ ਦੀ ਕਰਨੀ ਆ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ। ਤੇ
Shinda ਸਾਹਿਬ, ਕਿਆ ਬਾਤ ਹੈ।
ਹਸਨ ਨੂੰ ਮਿਲ ਕੇ ਬਹੁਤ ਮਨ ਖੁਸ਼ ਆ ਤੇ ਮਾਲਕ ਨੂੰ ਤਰੱਕੀਆਂ ਬਖਸ਼ੇ ਹੋਰ, ਬਹੁਤ ਬੁਲੰਦ ਆਵਾਜ਼ ਆ।
ਤੇ ਮੇਰੇ ਨਾਲ ਦਿਲ ਦੀ ਰੂਹ ਸੀ, ਮੈਂ ਕਿਹਾ ਸੀ ਨਾ, ਮੈਂ ਕਿਹਾ ਆਪਾਂ ਮਿਲ ਗਏ।
ਤੇ ਬੈਲੀ ਜੀ ਨਾਲ ਲੈ ਕੇ ਇਹਨਾਂ ਦਾ ਵੀ ਧੰਨਵਾਦੀ ਮਹਾਰਾਜ।
ਇਹ ਤਾਂ ਖੰਡ ਮਿਸ਼ਰੀ ਹੈ,
ਤੇ ਜੈਜ਼ਮ ਜੀ ਸਾਡੇ ਨਾਲ ਬੈਠੇ ਨੇ। ਬੈਲੀ ਜੀ ਆਓ ਜਰਾ ਸਟੇਜ ਤੇ।
ਇਹਦਾ ਮੇਰਾ ਯਾਰ ਆ।
ਤੇ ਨਾਲ ਜੈਜ਼ਮ ਜੀ ਸਾਡੇ ਵੀਰ,
ਵਾਅਦਾ ਕੀਤਾ ਸੀ ਮੈਨੂੰ ਬੈਲੀ ਨੇ, ਕਹਿੰਦਾ ਬਾਈ, ਅਹ ਕਹਿੰਦਾ ਕੋਈ ਨਹੀਂ ਆਪਾਂ ਚੱਕ ਦਾਂਗੇ ਫੱਟੇ।
ਇਹ ਸਾਡਾ।
ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਬੈਲੀ ਤੇਰੇ ਨਾਲ ਹੀ ਆ, ਚਿੰਤਾ ਨਾ ਕਰ। ਮੈਂ ਵੀ ਚੜੇਲਾਂ ਵਰਗਾ, ਜਦੋਂ ਇੱਕ ਵਾਰੀ ਚਿੰਬੜ ਗਿਆ ਲੈਂਦਾ ਨਹੀਂ ਹੋਰ। ਹਾਂ,
ਅੱਛਾ ਹਸਨ ਜੀ ਇੱਧਰ ਨੂੰ ਕਰੋ। ਜੈਜ਼ਮ ਜੀ ਸਾਡੇ ਵੀਰ ਬੰਬੇ ਤੋਂ ਆਏ ਨੇ।
ਤੁਸੀਂ ਦੇਖੋ ਮੇਰੇ ਲਈ ਅੱਜ ਅਹ, ਦੋ ਚੀਜ਼ਾਂ ਮੇਰੇ ਲਈ ਬਹੁਤ ਵੱਡੀਆਂ। ਇਹ ਦੋਨੇ ਹੀ ਬਾਲੀਵੁੱਡ ਦੇ, ਪੰਜਾਬ ਦੇ, ਕਿਆ ਬਾਤ ਧੱਕੜ ਗਵਈਏ ਆ, ਕਿਆ ਬਾਤ ਬਾਕਮਾਲ। ਤੇ ਮੈਂ ਨਾਲ ਬੈਠਾ ਇਹਨਾਂ ਦੇ, ਮੇਰੇ ਲਈ ਇਹੀ ਬਹੁਤ ਵੱਡੀ ਗੱਲ ਆ, ਮੇਰੇ ਲਈ ਅਚੀਵਮੈਂਟ ਆ ਬਹੁਤ ਵੱਡੀ, ਇਹ
thank you
ਨਹੀਂ ਨਹੀਂ,
ਇੱਕ ਅਵਾਰਡ ਹੀ ਆ, ਕਿਉਂਕਿ ਅਹ, ਕਿਸੇ ਟਾਈਮ ਪਾਪਾ ਜੀ ਬਹਿੰਦੇ ਸੀ, ਫਿਰ ਜੁੱਧਵੀਰ ਮਾਮਾ, ਤੇ ਥਰਡ ਜਨਰੇਸ਼ਨ ਆ ਮਾਣਕ ਸਾਹਿਬ ਦੀ। ਜਿਹੜੇ ਮੰਨਦੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਨਹੀਂ ਮੰਨਦੇ ਉਹਨਾਂ ਦਾ ਦੋ ਵਾਰੀ।
ਉਹ ਮਾਲਕ ਤੇਰੇ ਤਰੱਕੀਆਂ ਬਖਸ਼ੇ ਹੋਰ, ਠੀਕ ਹੈ।
ਤੇ ਗੱਲ ਇਹ ਆ ਵੀ ਅਹ, ਪਰ ਮੈਨੂੰ ਆਇਆ ਵੀ ਜਿਹੜੇ ਜਿਹੜਾ ਇੱਕ ਕਹਿ ਦਈਏ ਵੀ ਜਿਹੜੀ ਹੱਬ ਆ ਇੱਥੋਂ ਦੀ ਯੂਕੇ ਦੀ, ਜਾਂ ਜਿਹੜੀ ਇੱਕ ਪ੍ਰੋਪਰ ਯੂਨੀਵਰਸਿਟੀ ਹੈ ਮਿਊਜ਼ਿਕ ਦੀ ਯੂਕੇ ਦਾ, ਜਿਹੜਾ ਪਿਓਰ ਜਿਹੜਾ ਮਿਊਜ਼ਿਕ ਆ ਉਹ ਇਹਨਾਂ ਕੋਲੇ ਆ।
ਬਿਲਕੁਲ, ਬੈਸਟ ਵਿਸ਼ੇਸ।
ਤੇ thanks ਅ ਲੋਟ ਮੈਨੂੰ ਇੰਨਾ
ਕੋਈ ਸ਼ੱਕ ਨਹੀਂ, ਕੋਈ
ਪਿਆਰ ਹੈ ਤੁਹਾਡਾ
ਪਿਆਰ ਦੇਣ ਲਈ,
ਸ਼ੱਕ ਨਹੀਂ।
ਪਿਆਰ। Thank you, ਜਿਉਂਦਾ ਰਹਿ।
ਇੰਨੀ ਬਲੇਸਿੰਗ ਦੇਣ ਲਈ। ਤੇ ਮੇਰਾ ਭਰਾ ਬੈਠਾ ਨਾਲ ਵੱਡਾ, ਜਿਵੇਂ ਨਾ ਜਿਵੇਂ ਜਿਵੇਂ ਜਿ- ਜਿਵੇਂ ਨਾ ਅਹ, ਅਸੀਂ ਪੰਜੀਰੀ ਨਹੀਂ ਖਾਂਦੇ ਤੇ ਉਹ ਭੁਰਦੀ ਹੁੰਦੀ ਹੈ ਜਦੋਂ ਅਸੀਂ ਚਮਚੇ ਤੋਂ ਖਾਂਦੇ ਆ, ਐਂ ਆਵਾਜ਼ ਇਹਦੀ,
ਜੈਜ਼ਮ ਜੀ ਤੁਸੀਂ ਵੀ ਬੋਲੋ, ਜੈਜ਼ਮ ਜੀ ਤੁਸੀਂ ਵੀ ਬੋਲੋ ਕੁਝ। ਹਾਂ ਹਾਂਜੀ, ਬੋਲੋ ਕੁਝ।
ਨਹੀਂ ਨਹੀਂ, ਬਹੁਤ ਅੱਛਾ ਲੱਗ ਰਿਹਾ ਤੇ ਭਾਜੀ ਨੂੰ ਅੱਜ ਅਸੀਂ ਪਹਿਲੀ ਵਾਰੀ ਮਿਲੇ ਹਾਂ, ਅਹ ਹਸਨ ਜੀ ਨੂੰ, ਤੇ ਬਹੁਤ ਅੱਛਾ ਲੱਗ ਰਿਹਾ ਵੀਰੇ, ਤੇ ਬੈਸਟ ਵਿਸ਼ੇਸ, ਤੇ ਤੁਸੀਂ ਇੱਥੇ ਆਏ ਹੋ ਤੇ ਬਹੁਤ ਅੱਛਾ ਗਾ ਰਹੇ ਹੋ, ਤੇ ਇਦਾਂ ਹੀ ਤੁਸੀਂ ਜਿਹੜੇ ਤੁਹਾਡੇ ਫੈਨਸ ਨੇ, ਖਾਸ ਤੌਰ ਤੇ ਜਿਹੜੇ Kuldeep Manak ਸਾਹਿਬ ਦੇ ਫੈਨਸ ਨੇ, ਉਹ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਸਾਰੇ, ਕਿਉਂਕਿ ਤੁਹਾਡੇ ਵਿੱਚ ਉਹਨਾਂ ਦੀ ਝਲਕ ਸਾਨੂੰ
ਬਹੁਤ ਮਿੱਠੀ ਆਵਾਜ਼ ਹੈ ਭਰਾ ਦੀ।
ਝਲਕਾਂ ਦੀ ਬਿਲਕੁਲ ਸਹੀ ਗੱਲ ਹੈ।
ਦਿਖਦੀ ਹੈ। ਤੇ ਬੈਸਟ ਵਿਸ਼ੇਸ ਐਂਡ ਇਦਾਂ ਤੁਸੀਂ ਅੱਛਾ ਗਾਉਂਦੇ ਰਹੋ ਤੇ ਸਾਰਿਆਂ ਦੀ ਰੂਹ ਖੁਸ਼ ਕਰਦੇ ਰਹੋ।
ਤਰੱਕੀਆਂ ਕਰੋ ਹੋਰ, ਓਕੇ।
ਬਿਲਕੁਲ, ਤੁਸੀਂ ਇਹੀ ਤੁਹਾਡੀ thank you, love you so much always time.
ਤੇ ਤੁਹਾਡਾ ਜੀ ਆਇਆਂ ਨੂੰ ਇੰਗਲੈਂਡ ਦੇ ਵਿੱਚ।
ਤੇ ਇੱਕ ਗੱਲ ਹੋਰ, ਇੱਧਰ Italian look, Italian look bro.
I like it.
Thank you, thank you.
ਦੇਖ ਲੈ ਤੂੰ ਤਾਂ ਪੜਾਕੇ ਪਾਏ ਪਏ ਆ। ਇਹ ਜੱਸੀ ਭਾਜੀ ਆ ਜੀ ਸਾਡੇ।
ਜੱਸੀ ਜਲੰਧਰੀ ਜੀ,
ਤੇ ਇੱਕ ਹੋਰ ਰੂਹ ਦੇ ਮੈਂ ਦਰਸ਼ਨ ਕਰਾਉਣੇ ਆ। ਜਿੱਦਾਂ ਮੇਰੇ ਨਾਨਾ ਜੀ ਆ, ਬਸ ਇੱਥੇ ਬੈਠੇ ਰਹੋ ਆਈ। ਇਹ ਇਹ ਵੀ ਭਾਈ ਮੇਰੇ ਨਾਨਾ ਜੀ ਹੀ ਆ, ਇਹ ਵੀ ਮੇਰੇ ਨਾਨਾ ਜੀ ਹੀ ਆ।
ਵਾਹ ਹਸਨ ਜੀ, ਕੀ ਬਾਤ, ਕੀ ਬਾਤ, ਵੈਰੀ ਗੁੱਡ। ਪਰਮਾਤਮਾ ਤੁਹਾਨੂੰ ਤੁਰੰਤ ਤਰੱਕੀਆਂ ਬਖਸ਼ੇ, ਦਿਨ ਦੁਗਣੀ ਰਾਤ ਚੌਗਣੀ ਤੁਹਾਨੂੰ ਤਰੱਕੀਆਂ ਬਖਸ਼ੇ। ਕੀ ਬਾਤ Hassan Manak ਸਾਡੇ।
ਮੈਂ ਮੈਂ ਇਹਨਾਂ ਦਾ ਨਾਂ ਨਹੀਂ ਲੈਣਾ, ਤੁਸੀਂ ਇੱਕ ਜਣਾ ਕੋਈ ਵੀ ਨਾਂ ਲੈ ਦਿਓ ਪਲੀਜ਼।
ਮੇਚੀ ਉਸਤਾਦ।
ਹਾਂ ਬਸ, ਹਾਂ, ਮੈਨੂੰ ਪਸੰਦ ਨਹੀਂ ਆਪ ਤੋਂ ਵੱਡੇ ਨੂੰ ਟੀਚਰ ਕਰਨੀ।
ਹਾਂ, ਕੀ ਬਾਤ, thank you very much. ਨਹੀਂ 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 ਨਹੀਂ, ਕੀ ਬਾਤ ਹੈ ਹਸਨ ਜੀ।
ਕਦੇ ਸਿਆਣੇ ਪੁਰਸ਼ ਨੂੰ ਟੀਚਰ ਨਾ ਕਰੀਏ, ਦੇਖ ਪਰਾਈ ਨਾਰ ਨੂੰ ਹੌਂਕਾ ਨਾ ਭਰੀਏ, ਹਨਾ?
ਹਾਂ, ਕੀ ਬਾਤ, ਕੀ ਬਾਤ, ਕੀ ਬਾਤ ਹਸਨ ਜੀ, ਕੀ ਬਾਤ।
ਤੇ
ਮਿਲ ਕੇ ਬਹੁਤ ਰੂਹ ਖੁਸ਼ ਹੋਈ, ਬਾਗੋ ਬਾਗ ਹੋ ਗਿਆ ਦਿਲ।
thank you ਤੁਹਾਡਾ ਬਹੁਤ ਬਹੁਤ। ਬਾਕੀ ਮਾਲਕ ਤੁਹਾਨੂੰ ਵੀ ਤੰਦਰੁਸਤ ਰੱਖੇ ਜੀ, ਤੁਸੀਂ ਸਾਡੇ ਮਿਊਜ਼ਿਕ ਨੂੰ ਸਾਂਭਿਆ ਹੋਇਆ, ਹਨਾ?
ਹਾਂ, ਕਿਆ ਵਾਹਿਗੁਰੂ ਭਲਾ ਕਰੇ। ਕੀ ਬਾਤ, ਕੀ ਬਾਤ, ਕੀ Very good. ਪਰਮਾਤਮਾ
ਜੇ ਪੰਜਾਬ 'ਚ ਜਿਹੜੇ ਫਨਕਾਰ ਹੈਗੇ ਆ, ਉਹ ਉਹ ਵੀ ਬਹੁਤ ਅੱਛੇ ਆ, ਉਹਨਾਂ ਨੇ ਸ- ਉਹ ਮਿਊਜ਼ਿਕ ਦੀ ਸੇਵਾ ਕਰਦੇ ਆ, ਲੋਕਾਂ ਨੂੰ ਜੋੜਿਆ ਹੋਇਆ ਉਹਨਾਂ ਨੇ punjabi ਮਾਂ ਬੋਲੀ ਨਾਲ।
ਠੀਕ ਹੈ, ਅਸੀਂ ਕਹਿੰਦੇ ਉਹਨਾਂ ਵੀ ਰੱਬ ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ ਰੱਬ।
ਪਰ ਤੁਸੀਂ ਯੂਕੇ ਦੇ ਵਿੱਚ ਬਹਿ ਕੇ ਵੀ ਅਹ, ਹਨਾ, ਅਹ, ਜੋ ਮਾਲਕ ਨੇ ਤੁਹਾਨੂੰ ਸ- ਸੁਰ ਦੀ ਤਲੀਮ ਬਖਸ਼ੀ ਹੈ, ਤੁਸੀਂ ਉਹਨੂੰ ਹਨਾ ਪੂਰਾ ਨਜ਼ਾਰਾ ਚ ਲਿਆਂਦਾ।
ਕਿਆ ਵਾਹਿਗੁਰੂ ਭਲਾ, ਵਾਹਿਗੁਰੂ ਭਲਾ ਕਰੇ ਪਰਮਾਤਮਾ, ਵਾਹਿਗੁਰੂ ਭਲਾ ਕਰੇ। Thank you very much ਤੁਹਾਡੇ ਕਹਿਣ ਦੇ, ਤੇ ਬਾਕੀ ਤੁਹਾਡਾ ਵੀ ਬਹੁਤ ਧੰਨਵਾਦ ਕਰੇ <laughs>
ਹਾਂਜੀ, ਤੇ ਤੁਹਾਡੇ ਆਸ਼ੀਰਵਾਦ ਨਾਲ ਮੈਂ ਪਹਿਲੀ ਵਾਰੀ ਆਇਆ ਤੇ ਮੈਨੂੰ ਉਮੀਦ ਆ ਤੁਸੀਂ ਸਾਰੇ ਹੀ, ਹਾਂ ਫਸਟ ਟਾਈਮ, ਹਾਂ ਹਾਂ ਪਹਿਲੀ ਵਾਰੀ ਆਇਆ।
ਪਹਿਲੀ ਨਹੀਂ ਆਇਆ।
ਮਿੰਨਤਾਂ ਮੁੰਨਤਾਂ ਕਰਕੇ ਜਹਾਜ਼ ਵਾਲਿਆਂ ਦੀਆਂ ਮੈਂ ਕਿਹਾ ਲੈ ਜਾਓ ਭਾ ਕੇ।
ਹਾਂ, ਤੂੰ ਏਦਾਂ ਨਹੀਂ, ਪਹਿਲੀ ਨਹੀਂ ਤੂੰ ਹੁਣ ਕਈ ਨਹੀਂ ਆਉਂਗਾ ਇੱਥੇ, ਓਕੇ?
ਨਹੀਂ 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 ਨਹੀਂ, ਮੈਂ ਮੋਢੇ ਤੇ ਹੱਥ ਨਹੀਂ ਰੱਖਣਾ, ਮੈਂ ਇਦਾਂ ਹੱਗ ਕਰਨਾ।
ਸਾਰੇ ਵਰਲਡ ਦੇ ਵਿੱਚ
So thank you very much ਦੁਬਾਰਾ ਫੇਰ, thank you very much the superstar, very humble person ਜਨਾਬ ਸ਼ਿੰਦਾ ਸਾਹਿਬ।
ਤੇ ਮਾਲਕ ਮਾਲਕ ਦਾ ਮਾਲਕ ਸਭ ਦਾ ਭਲਾ, ਸਭ ਦਾ ਭਲਾ, ਸਭ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਭ ਦਾ ਭਲਾ।
ਕੀ ਬਾਤ ਹੈ। ਇੱਕ ਸੋਚਣ ਵਾਲੀ ਗੱਲ ਹੈ ਵੀ ਇਹ ਕਈ ਵਾਰੀ ਬੰਦੇ ਨੇ ਕੁਝ ਚੀਜ਼ਾਂ ਇਮੇਜਿਨ ਵੀ ਨਹੀਂ ਕੀਤੀਆਂ ਹੁੰਦੀਆਂ ਤੇ ਸੱਚੇ ਪਾਤਸ਼ਾਹ ਉਹ ਵੀ ਪੂਰੀਆਂ ਕਰ ਦਿੰਦਾ ਹੈ।
ਬਿਲਕੁਲ ਜੀ, ਬਹੁਤ ਮਿਲਾਉਣ ਵਾਲਾ
ਵਾਹ,
ਠੀਕ ਹੈ,
ਵਾਹਿਗੁਰੂ
ਸਭ ਦਾ ਸਤਿਗੁਰੂ ਕਾਰਜ ਪੂਰੀ ਕਰੇ।
ਜਿਵੇਂ ਜੁੱਦੀ ਮਾਮਾ ਬਹਿ ਜਾਂਦਾ ਸੀ ਤੁਹਾਡੇ ਨਾਲ ਆ ਕੇ, ਹੈਂ, ਤੇ ਇੱਕ ਮੇਰੇ ਲਈ ਮੇਰੇ ਲਈ ਵੱਡੀ ਗੱਲ ਹੈ ਨਾ ਵੀ ਉਹਨਾਂ ਕਰਕੇ, ਪਾਪਾ ਜੀ ਕਰਕੇ, ਜੁੱਦੀ ਮਾਮੇ ਕਰਕੇ ਆਹ ਮੈਨੂੰ ਪਿਆਰ ਮਿਲਦਾ ਇੱਥੇ, ਨੋ ਡਾਊਟ।
ਹਾਂ, ਨਹੀਂ ਬਹੁਤ ਮਾਲਕ ਉਹਨੂੰ ਤੰਦਰੁਸਤ ਰੱਖਣਾ, ਬਹੁਤ ਉਹਨੂੰ ਵੀ ਮਾਲਕ ਠੀਕ ਕਰੇ ਨਾ। ਹਾਂ, ਜਿੰਦਾ ਰਹਿ, ਓਕੇ।
ਨਹੀਂ ਮੇਰੀ ਕੋਈ ਔਕਾਤ ਨਹੀਂ, ਸਾਡੇ ਸਾਰੇ ਗਾਉਂਦੇ ਆ ਸੁੱਖ ਨਾਲ, ਪਰ ਜਿਹੜੀ ਆਹ ਚੀਜ਼ ਆ, ਅਹ, ਸਾਰਾ ਪਰਿਵਾਰ ਗਾਉਂਦਾ ਹੈ, ਪਰ ਜਿਹੜਾ ਪਾਪਾ ਜੀ ਦਾ ਇੱਕ ਰੁਤਬਾ ਉਹ ਡਿਫਰੈਂਟ ਹੀ ਆ।
ਸਾਰੇ ਸਾਰੇ ਅੱਛੇ ਆ, ਸਾਰਾ ਸਾਰਾ
ਮਾਣਕ ਇੱਕੋ ਹੀ ਸੀ, ਉਹੀ ਰਹਿਣਾ।
ਮਾਲਕ।
ਮੰਨਣ ਵਾਲੀ ਗੱਲ,
ਤੇ ਪਰ ਐ ਵੀ ਜੇ ਅਸੀਂ ਆਪਣੇ ਬਜ਼ੁਰਗਾਂ ਦੀ ਵਿਰਾਸਤ ਨੂੰ ਸਾਂਭ ਲਾਂਗੇ ਤਾਂ ਮਾੜੀ ਗੱਲ ਨਹੀਂ, ਹਨਾ ਜੀ?
ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ
ਬਹੁਤ ਵੱਡੀ ਗੱਲ ਹੈ ਜੀ,
ਹਾਂ ਹਾਂ, thank you, thank you very much.
ਤੂੰ ਕਰ ਰਿਹਾ ਇਸ ਤਰ੍ਹਾਂ, ਬਿਲਕੁਲ।
ਹਾਂਜੀ, ਓਕੇ ਜੀ, ਸਾਰਿਆਂ ਦਾ thank you, ਹਨਾ।
ਹੋਣਾ ਵੀ ਚਾਹੀਦਾ।
ਹਾਂਜੀ ਹਾਂਜੀ।